ਸੋ ਇਹ ਪਹਿਲਾ ਗਰੁੱਪ ਹੈ ਬਟਨਾਂ ਦਾ, ਟੇਢਾ ਕਰਨ ਤੇ ਸ਼ਿਫਟ ਨੂੰ ਦੱਬੇ ਤੇ ਇਹ ਦੂਸਰਾ ਗਰੁੱਪ ਹੈ ਬਟਨਾਂ ਦਾ। ਫਿਰ ਇੱਕ ਦੋ ਤਿੰਨ ਬਟਨ ਗਰੁੱਪ ਹੈ। ਇੱਥੇ Gurmukhi ਦੇ ਵੀ ਗਿਣਤੀ ਅੰਕ ਲਏ ਗਏ ਹਨ, ਪਰ ਆਪਣੇ ਬਹੁਤੇ Gurmukhi ਦੇ ਗਿਣਤੀ ਅੰਕ ਦੀ ਵਰਤੋਂ ਨਹੀਂ ਕਰਦੇ, ਇਸ ਕਰਕੇ ਅੰਗਰੇਜ਼ੀ ਦੇ ਵੀ ਲੈ ਲਏ ਹਨ। ਅਤੇ ਹੋਰ ਜੇਕਰ ਤੁਹਾਨੂੰ ਨਿਸ਼ਾਨ ਚਿੰਨ੍ਹ ਲੋੜ ਹੈ ਤਾਂ ਉਹ ਵੀ ਵਿੱਚ ਪਾ ਦਿੱਤੇ ਗਏ ਹਨ। ਸੋ ਕੋਈ ਵੀ ਨਿਸ਼ਾਨ ਚਿੰਨ੍ਹ ਜਾਂ ਅੱਖਰ ਨਹੀਂ ਛੱਡਿਆ ਗਿਆ। ਅਤੇ ਫਿਰ ਦੁਬਾਰਾ ਇੱਥੇ ਦੱਬ ਕੇ ਪਹਿਲੇ ਗਰੁੱਪ ਤੇ ਜਾ ਸਕਦੇ ਹਾਂ। ਸੋ ਇੱਥੇ ਵੀ ਇਹ ਪਹਿਲਾ ਗਰੁੱਪ ਹੈ, ਇਹ ਦੂਸਰਾ ਗਰੁੱਪ ਹੈ। ਇੱਥੇ ਵੀ ਗਿਣਤੀ ਦੇ ਅੰਕ ਦੋਵੇਂ ਭਾਸ਼ਾਵਾਂ ਦੇ ਲਏ ਗਏ ਹਨ, ਜਿਵੇਂ ਤੁਹਾਡੀ ਮਰਜ਼ੀ ਹੈ ਵਰਤ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਹਾਲੇ ਅੰਗਰੇਜ਼ੀ ਦੇ ਅੱਖਰ ਵੀ ਲੈ ਲਏ ਗਏ ਹਨ। ਇੱਥੇ ਬਟਨ ਆਵੇਗਾ, ਤੀਸਰਾ ਗਰੁੱਪ ਹੋਵੇਗਾ ਇਹ ਫੋਨ ਨੂੰ ਸਿੱਧਾ ਕਰਨ ਤੇ। ਤੁਸੀਂ ਜੇਕਰ ਅੰਗਰੇਜ਼ੀ ਦੇ ਵਰਤੋਂ ਕਰਦੇ ਹੋ, ਅੰਗਰੇਜ਼ੀ ਦੇ ਸ਼ਬਦਾਂ ਦੀ, ਜਿਵੇਂ ਇੱਥੇ Jattsite dot com ਲਿਖਣਾ ਹੈ, ਤਾਂ ਉਹ ਵੀ ਇੱਥੇ ਕਰ ਸਕਦੇ ਹੋ ਤੀਸਰੇ ਗਰੁੱਪ ਦੇ ਨਾਲ, ਉਹ ਵੀ ਹਾਲੇ ਆਉਣਾ ਹੈ। ਅਤੇ ਹੋਰ ਪਹਿਲੇ ਗਰੁੱਪ 'ਚ ਜਿਵੇਂ ਹੋਰ ਬਟਨ ਆਉਣਗੇ, ਜਿਵੇਂ ਇੱਥੇ ਬਿਹਾਰੀ ਨੂੰ ਦੱਬਣ ਤੇ ਸਿਹਾਰੀ ਵੀ ਦਿਸੇਗੀ, ਜਿਵੇਂ ਕਿ ਪਿਛਲੀ ਵੀਡੀਓ 'ਚ ਦੱਸਿਆ ਗਿਆ ਹੈ।